ਕੀ ਨਾਮ ਹੈ ਜੀ ਆਪਣਾ?
ਨਾਮ ਤਰਨਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਭਿੰਡਰਾਂ।
ਕੀ ਕਹਿਣਾ ਚਾਹੋਗੇ ਜੋ ਦੂਨ ਇੰਟਰਨੈਸ਼ਨਲ ਸਕੂਲ ਵਾਲੇ ਤੁਹਾਡੇ ਅੱਜ ਪਿੰਡ ਵਿੱਚ ਇੱਕ ਸੈਮੀਨਾਰ ਲਗਾ ਰਹੇ?
ਸਰ, ਇਹਨਾਂ ਦਾ ਦੱਸਣ ਦਾ ਤਰੀਕਾ ਬੜਾ ਵਧੀਆ ਲੱਗਿਆ। ਬਾਕੀ ਇੱਕ ਦੋ ਵਾਰ ਜਾ ਕੇ ਵਿਜ਼ਿਟ ਕਰਦੇ ਹੈਗੇ ਅਤੇ ਉਸ ਤੋਂ ਬਾ- ਕੁਛ ਫੀਸ ਸਟਰਕਚਰ ਮੈਨੂੰ ਬੜਾ ਚੰਗਾ ਲੱਗਿਆ ਇਹਨਾਂ ਦਾ ਵੀ ਇੱਕ ਵਾਰੀ ਲੈਣੀ ਹੈ ਫੀਸ, ਕਹਿੰਦੇ ਪੰਜਾਹ ਪਰਸੈਂਟ ਕੰਸੈਸ਼ਨ ਦੇਤਾ ਉਹਦੇ ਵਿੱਚ ਵੀ, ਅਤੇ ਜਿਹੜੀ ਐਡਮਿਸ਼ਨ ਫੀਸ ਆ ਇੱਕ ਵਾਰੀ ਹੀ ਲੈਣੀ ਸੱਤ ਸਾਲ ਦੇ ਵਿੱਚ, ਇਹਨਾਂ ਨੇ ਇਹ ਕਿਹਾ ਹੋਇਆ। ਮੈਨੂੰ ਮੈਨੂੰ ਇਹ ਵਧੀਆ ਲੱਗਿਆ।
ਕੀ ਲੱਗਦਾ ਵੀ ਦੇਹਰਾਦੂਨ ਤੋਂ ਪੜ੍ਹਾਈ ਸੰਗਰੂਰ ਤੱਕ ਲਿਆਏ?
ਬਿਲਕੁਲ ਲੈ ਕੇ ਆਏ ਨੇ। ਉੱਥੇ ਬੱਚਾ ਜੇ ਛੱਡਣਾ ਦੀ ਪੜ੍ਹਾਉਣਾ ਸੀ ਤਾਂ ਫਿਰ ਉੱਥੇ ਬੱਚਾ ਛੱਡਣਾ ਪੈਂਦਾ, ਇੱਥੇ ਅਪ ਡਾਊਨ ਕਰੋ ਡੇਲੀ, ਘਰੇ ਆਊਗਾ, ਆਪਦੀ ਨਿਗਾਹ ਹੇਠ ਰਹੂ।
ਕੀ ਲੱਗਦਾ ਕਿੰਨਾ ਕੁ ਦੂਸਰੇ ਸਕੂਲਾਂ ਨਾਲੋਂ ਫੀਸਾਂ ਦਾ ਜਾਂ ਕੋਈ ਟਰਾਂਸਪੋਰਟ ਦਾ ਫਰਕ ਹੈ?
ਦੇਖੋ, ਟਰਾਂਸਪੋਰਟ ਦਾ ਤਾਂ ਹਜੇ ਇਹਨਾਂ ਨੇ ਕੁਛ ਕਲੀਅਰ ਹੋਇਆ ਨਹੀਂ ਹੈਗਾ ਸਾਨੂੰ, ਅਤੇ ਜਿਹੜਾ ਫੀਸ ਸਟਰਕਚਰ ਹੈਗਾ ਉਹ ਅਦਰ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਲੱਗਿਆ ਮੈਨੂੰ।
ਕੀ ਨਾਮ ਹੈ ਮੈਡਮ?
ਸਰ, ਮੇਰਾ ਨਾਮ ਅੰਜਲੀ ਸਿੱਧੂ ਹੈ ਜੀ ਤੇ I am the principal of Doon International School.
ਅੱਜ ਪਿੰਡ ਭਿੰਡਰਾਂ ਪਹੁੰਚੇ, ਕੀ ਸੈਮੀਨਾਰ ਲਾ ਰਹੇ ਹੋ, ਬੱਚਿਆਂ ਨੂੰ ਅਵੇਅਰਨੈਸ, ਪਿੰਡ ਦੇ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹੋ ਕਿ ਤੁਹਾਡਾ ਸਕੂਲ ਦੇਹਰਾਦੂਨ ਤੋਂ ਸੰਗਰੂਰ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਸਰ। ਸਰ, ਬੇਸਿਕਲੀ ਜੋ ਸਾਡਾ ਕਨਸੈਪਟ ਹੈ, ਸਾਡੀ ਹੈ ਕਿ ਅਸੀਂ ਪੇਰੈਂਟਸ ਨੂੰ ਅਵੇਅਰ ਕਰੀਏ, because sir, ਇਹ ਇੱਕ ਇਸ ਤਰ੍ਹਾਂ ਦਾ ਸਕੂਲ ਹੈ ਜਿਹੜਾ ਕਿ ਇੱਕ ਬੋਰਡਿੰਗ ਸਕੂਲ ਹੈ, ਜਿਹੜਾ ਆਲਰੇਡੀ ਐਗਜ਼ਿਸਟ ਕਰ ਰਿਹਾ ਹੈ ਦੇਹਰਾਦੂਨ ਦੇ ਵਿੱਚ। ਤਾਂ ਇਹ ਜਿਹੜੀ ਬ੍ਰਾਂਚ ਅਸੀਂ ਇੱਥੇ ਲੈ ਕੇ ਆਏ ਹਾਂ, ਤਾਂ ਸਾਡਾ ਇਹ ਸੀ ਮਕਸਦ ਇੱਥੇ ਆਉਣ ਦਾ ਕਿ ਅਸੀਂ ਪੇਰੈਂਟਸ ਨੂੰ ਵੱਧ ਤੋਂ ਵੱਧ ਅਵੇਅਰ ਕਰੀਏ ਕਿ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਬੋਰਡਿੰਗ ਸਕੂਲਸ ਦੇ ਵਿੱਚ ਨਾ ਭੇਜਣਾ ਪਵੇ, ਉਹੀ ਲੈਵਲ ਜਿਹੜਾ ਐਜੂਕੇਸ਼ਨ ਦਾ ਹੈਗਾ, so that we can we can show the city that the children can study here also, what they can do in Dehradun. ਮਤਲਬ this is the only reason that we have conducted the seminar. ਇੱਥੇ ਅਸੀਂ ਭਿੰਡਰਾਂ ਆਏ ਤੇ ਅਸੀਂ ਭਿੰਡਰਾਂ ਚ ਆ ਕੇ ਪੇਰੈਂਟਸ ਨੂੰ ਅਵੇਅਰ ਕੀਤਾ and we did certain activities also related to our curriculum that they really liked it. So ਸਾਡਾ ਕਨਸੈਪਟ ਇਹੀ ਹੈ ਕਿ ਐਕਸਪੀਰੀਐਂਸ਼ੀਅਲ ਲਰਨਿੰਗ ਨਾਲ ਅਸੀਂ ਪੇਰੈਂਟਸ ਨੂੰ ਵੱਧ ਤੋਂ ਵੱਧ ਇੱਥੇ ਕਰਵਾਇਆ ਐਕਟੀਵਿਟੀਜ਼ ਦੇ ਥਰੂ, ਤੇ ਉਹਨਾਂ ਨੇ ਉਹ ਚੀਜ਼ ਸਮਝੀ ਔਰ ਉਹਨਾਂ ਨੇ ਇਸ ਚੀਜ਼ ਨੂੰ ਵੱਧ ਚੜ੍ਹ ਕੇ ਇਸ ਚੀਜ਼ ਵਿੱਚ ਹਿੱਸਾ ਵੀ ਲਿਆ।
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਤੁਸੀਂ ਆਪਣੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਓਗੇ?
ਸਰ, ਸਾਡਾ ਹੈਗਾ ਕਲਾਸ ਪਲੇ ਗਰੁੱਪ ਤੋਂ ਲੈ ਕੇ ਜੀ ਫਿਫਥ ਕਲਾਸ ਤੱਕ ਹਲੇ ਅਸੀਂ ਸਟਾਰਟ ਕਰ ਰਹੇ ਹਾਂ, ਬਟ ਆਉਣ ਵਾਲੇ ਕਮਿੰਗ ਸੈਸ਼ਨ ਦੇ ਵਿੱਚ ਅਸੀਂ ਸਕੂਲ ਨੂੰ ਅਪਗ੍ਰੇਡ ਲਵਾਂ ਕਰਾਂਗੇ ਪਲੱਸ ਟੂ ਤੱਕ ਜੀ।
ਕੀ ਕੀ ਫੈਸਿਲਿਟੀ ਦੇ ਰਹੇ ਹੋ ਜੋ ਨਵੇਂ ਐਡਮਿਸ਼ਨ ਹੋਣੀ ਹੈ?
ਸਰ, ਫੈਸਿਲਿਟੀਜ਼ ਦੀ ਗੱਲ ਕਰੀਏ ਤਾਂ ਜਿਹੜਾ ਫਰਸਟ ਫੋਰਮੋਸਟ ਥਿੰਗ ਹੈ ਸਾਡੇ ਲਈ, the safety of the child, which is really really important, because when a parent is sending a child to the school, the personal safety of the child is the prior thing that we see. So for us also, the safety of the child, the comfort level of the child is our priority.
Secondly, ਅਸੀਂ ਲੈ ਕੇ ਆ ਰਹੇ ਹਾਂ the quality education which we are talking about. The quality education is all about the holistic development of the child as per the C B S E norms, which is really, really required these days. And the third one is we are talking about the curriculum. So best curriculum we are providing, we are catering and we are giving that facility to the children which no other one is giving over here. The facility of boarding schools, the level of the curriculum. So we have tied up hands with the Nature Nurture, one of the best curriculum brands all over India. They are catering almost two hundred schools. ਤਾਂ ਅਸੀਂ ਉਹ curriculum ਇੱਥੇ ਲੈ ਕੇ ਆ ਰਹੇ ਹਾਂ, ਤਾਂ ਬੱਚਿਆਂ ਨੂੰ ਅਸੀਂ through experiential learning, through that curriculum, we'll give the exposure to the children.
ਕਿਸ ਤਰ੍ਹਾਂ ਦਾ ਲੱਗਿਆ ਪਿੰਡ ਭਿੰਡਰਾਂ ਦੇ ਲੋਕਾਂ ਨਾਲ ਤੁਸੀਂ ਅੱਜ ਇੱਕ ਸੰਪਰਕ ਸਾਧਿਆ?
ਬਹੁਤ ਵਧੀਆ ਲੱਗਿਆ ਸਰ, ਕਿਉਂਕਿ ਫੇਸ ਟੂ ਫੇਸ ਜਦੋਂ ਆਪਾਂ ਇੰਟਰੈਕਟ ਕਰਦੇ ਹਾਂ, ਬਹੁਤ ਸਾਰੇ ਜਿਹੜੀਆਂ ਕੁਐਰੀਜ਼ ਹੁੰਦੀਆਂ ਨੇ ਪੇਰੈਂਟਸ ਦੀਆਂ, ਕੁਝ ਪੇਰੈਂਟਸ ਦੇ ਕੰਸਰਨ ਹੁੰਦੇ ਨੇ, ਤਾਂ ਉਹ ਕੰਸਰਨ ਅਸੀਂ ਨਾਲ ਦੀ ਨਾਲ ਟੇਕ ਅਪ ਕਰਕੇ ਉਹਨਾਂ ਨੂੰ ਉਹ ਚੀਜ਼ਾਂ ਇੱਥੇ ਹੀ ਸਮਝਾਈਆਂ, ਤਾਂ ਉਹਨਾਂ ਨੂੰ ਵੀ ਬੜਾ ਵਧੀਆ ਲੱਗਿਆ ਤੇ ਸਾਨੂੰ ਵੀ ਬੜਾ ਵਧੀਆ ਲੱਗਿਆ ਕਿ ਇੱਕ ਨੋਬਲ ਮਿਸ਼ਨ ਦਾ ਅਸੀਂ ਪਾਰਟ ਬਣੇ ਹਾਂ, ਕਿ ਅਸੀਂ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ we are that much concerned that we we ourselves has reached the village. ਮਤਲਬ ਅਸੀਂ ਆਪ ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਤਾਂ ਕਿ ਅਸੀਂ ਪੇਰੈਂਟਸ ਨੂੰ ਦੱਸ ਸਕੀਏ ਕਿ ਅਸੀਂ ਕੀ ਚੀਜ਼ ਹੈ ਜਿਹੜੀ ਨਵੇਕਲੀ ਅਸੀਂ ਇੱਥੇ ਕਰ ਰਹੇ ਹਾਂ ਤੇ ਅਸੀਂ ਕੀ ਲੈ ਕੇ ਆ ਰਹੇ ਹਾਂ। ਤਾਂ ਸਾਨੂੰ ਬਹੁਤ ਵਧੀਆ ਲੱਗਿਆ ਜੀ ਪਿੰਡ ਵਾਲਿਆਂ ਨਾਲ ਇੰਟਰੈਕਟ ਕਰਕੇ ਤੇ ਉਹਨਾਂ ਦੀਆਂ ਕੁਐਰੀਜ਼ ਦੇ ਆਨਸਰ ਦੇ ਕੇ।